ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਨਾਮ ਬਾਣੀ ਕੇ ਬੋਹਿਥ, ਕਲਯੁਗ ਕੇ ਰਹਿਬਰ, ਜੁਗੋ ਜੁਗ ਅਟਲ, ਹਲਤ ਪਲਤ ਦੇ ਰਾਖੇ, ਦੋ ਜਹਾਨ ਦੇ ਮਾਲਕ, ਰੱਬੀ ਨੂਰ ਇਲਾਹੀ ਜੋਤ, ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੀ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਨਿਧਰਿਆਂ ਦੇ ਧਿਰ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਤਰ ਚਵਰ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਕਥਾ ਜਾਪ ਸਾਹਿਬ ਜੀ ਕੱਲ੍ਹ ਤੋਂ ਪ੍ਰਾਰੰਭ ਕੀਤੀ ਹੋਈ ਹੈ, ਉਸ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵੇਰਾਂ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਨਮੋ ਸਰਬ ਗਾਉਣੇ, ਨਮੋ ਸਰਬ ਭਾਉਣੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਸ ਪ੍ਰਮਾਤਮਾ ਦੀ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ, ਉਹਦੇ ਘਰ ਦੇ ਗੀਤ, ਉਹਦੇ ਘਰ ਦੀਆਂ ਘੋੜੀਆਂ ਗਾਉਂਦੇ ਨੇ। ਮੇਰੇ ਪਾਤਸ਼ਾਹ ਕੀ ਕਹਿੰਦੇ ਨੇ, ਧਿਆਨ ਦੇਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਮੁਖਾਰਬਿੰਦ ਦੇ ਵਿੱਚੋਂ ਜਾਪ ਸਾਹਿਬ ਉਚਾਰਨ ਕੀਤਾ ਹੋਇਆ ਆਪ ਜੀ ਸਰਵਣ ਕਰਦੇ ਹੋ। ਤੇ ਮੇਰੇ ਪਾਤਸ਼ਾਹ ਕਹਿੰਦੇ, ਨਮੋ ਸਰਬ ਗਾਉਣੇ, ਨਮੋ ਸਰਬ ਭਾਉਣੇ। ਨਮਸਕਾਰ ਹੈ ਸਭ ਥਾਈਂ ਫਿਰਨ ਵਾਲੇ।
ਆਪਾਂ ਤਾਂ ਮੰਨ ਕੇ ਚੱਲੋ ਵੀ ਆਪਾਂ ਇਸ ਨਗਰ ਦੇ ਵਿੱਚ ਗੇੜਾ ਦੇ ਦਿਆਂਗੇ, ਆਪਾਂ ਤੋਂ ਇਹ ਸਾਰੇ ਭਾਰਤ ਵਿੱਚ ਨਹੀਂ ਘੁੰਮਿਆ ਜਾਂਦਾ। ਉਹ ਸਾਰੀ ਦੁਨੀਆ ਦੇ ਵਿੱਚ, ਜ਼ਰਲੇ ਜ਼ਰਲੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ, ਸਾਰੇ ਸਰੀਰਾਂ ਦੇ ਵਿੱਚ, ਘਰਾਂ ਦੇ ਵਿੱਚ, ਖੰਡਾਂ ਬ੍ਰਹਿਮੰਡਾਂ ਦੇ ਵਿੱਚ ਫਿਰਨ ਵਾਲੇ ਨੂੰ ਨਮਸਕਾਰ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਸਰਬ ਭਉਣੇ, ਨਮਸਕਾਰ ਹੈ ਸਭ ਥਾਈਂ ਘਰ ਵਾਲੇ ਨੂੰ। ਆਪਣੇ ਦੋ ਘਰ, ਚਾਰ ਘਰ ਹੋ ਸਕਦੇ ਨੇ, ਪ੍ਰਾਪਰਟੀ ਹੋ ਸਕਦੀ ਹੈ, ਦੁਕਾਨਾਂ ਹੋ ਸਕਦੀਆਂ, ਪਰ ਉਹਦੇ ਸਾਰੇ ਘਰ ਨੇ, ਸਾਰੀਆਂ ਦੁਕਾਨਾਂ ਤੇ ਸਾਰਾ ਸੰਸਾਰ ਉਸ ਦਾ, ਸਾਰੇ ਘਰ ਉਹਦੇ ਨੇ। ਨਮੋ ਸਰਬ ਰੰਗੇ, ਨਮੋ ਸਰਬ ਭੰਗੇ, ਨਮਸਕਾਰ ਹੈ ਸਭ ਦੇ ਸਭ ਰੰਗਾਂ ਵਾਲੇ ਨੂੰ। ਜਿੰਨੇ ਵੀ ਰੰਗ ਨੇ, ਸਾਰੇ ਰੰਗਾਂ ਦੇ ਵਿੱਚ ਪਰਮਾਤਮਾ ਵਸਦਾ ਹੈ। ਨਮੋ ਸਰਬ ਭੰਗੇ, ਨਮਸਕਾਰ ਹੈ ਸਭ ਦੇ ਨਾਸ਼ ਕਰਨ ਵਾਲੇ ਨੂੰ। ਇੱਕ ਪਲ ਦੇ ਵਿੱਚ ਸ੍ਰਿਸ਼ਟੀ ਸਾਜ ਦਿੰਦਾ ਹੈ ਤੇ ਇੱਕ ਛਿਣ ਦੇ ਵਿੱਚ ਉਸਦਾ ਨਾਸ਼ ਵਿਨਾਸ਼ ਕਰ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਕਾਲ ਕਾਲੇ, ਨਮਸਕਾਰ ਹੈ ਕਾਲ ਦੇ ਕਾਲ ਨੂੰ। ਜਿਹੜੀ ਆਪਾਂ ਨੂੰ ਮੌਤ ਆਉਂਦੀ ਹੈ, ਕਾਲ ਆਉਂਦਾ ਨਾ, ਧਿਆਨ ਦੇਣਾ, ਤੇ ਜਦੋਂ ਇੱਕ ਛਿਣ ਦੇ ਵਿੱਚ ਸੰਸਾਰ ਨੂੰ ਖਤਮ ਕਰ ਦਿੰਦਾ ਹੈ, ਤੇ ਫੇਰ ਮੌਤ ਕਿਹਨੂੰ ਆਵੇਗੀ, ਕਾਲ ਕਿਹਨੂੰ ਆਵੇਗਾ, ਕਿਹਨੂੰ ਮੌਤ ਲੈ ਕੇ ਜਾਵੇਗੀ? ਭਾਵ ਜਿਹੜਾ ਕਾਲ ਹੈ, ਉਹਨੂੰ ਅਕਾਲ ਖਤਮ ਕਰ ਦਿੰਦਾ ਹੈ। ਅਕਾਲ ਪੁਰਖ ਦੇ ਅਧੀਨ ਹੈ ਮੌਤ ਤੇ ਕਾਲ ਵੀ। ਇਹਦੀ ਵੀ ਮੌਤ ਹੋ ਜਾਂਦੀ ਹੈ, ਕਾਲ ਦੀ ਵੀ। ਨਮਸਤਾ ਦਿਆਲੇ, ਨਮਸਕਾਰ ਹੈ ਦਿਆਲੂ ਰੂਪ ਨੂੰ। ਸਾਰਿਆਂ ਦੇ ਉੱਤੇ ਦਿਆਲੂ, ਕਿਰਪਾ ਕਰਨ ਵਾਲਾ, ਬਖਸ਼ਿਸ਼ਾਂ ਕਰਨ ਵਾਲਾ, ਰਹਿਮਤਾਂ ਕਰਨ ਵਾਲਾ, ਦਾਤਾਂ ਨੂੰ ਦੇਣ ਵਾਲਾ, ਸਾਡੇ ਘਰਾਂ ਨੂੰ ਭਰਨ ਵਾਲਾ। ਨਮਸਤ ਨਮਸਤਮੁ ਅਵਰਣੇ, ਨਮਸਕਾਰ ਹੈ ਵਰਨ ਰਹਿਤ ਨੂੰ। ਉਹਦਾ ਕੋਈ ਵਰਨ ਨਹੀਂ, ਕੋਈ ਜਾਤ ਨਹੀਂ, ਕੋਈ ਮਜ਼ਹਬ ਨਹੀਂ। ਨਮਸਤਮੁ ਅਮਰਣੇ, ਨਮਸਕਾਰ ਹੈ ਨਾ ਮਰਨ ਵਾਲੇ ਨੂੰ। ਹਰ ਇੱਕ ਜੀਵ ਜਿਹੜਾ ਪੈਦਾ ਹੋਇਆ, ਉਹਦਾ ਸਮਾਂ ਪਾ ਕੇ ਉਹਦੀ ਮੌਤ ਹੋ ਜਾਣੀ ਹੈ, ਲੇਕਿਨ ਉਹਦੀ ਕਦੇ ਵੀ ਮੌਤ ਨਹੀਂ ਹੁੰਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਜਰਾਰੰ, ਨਮਸਤਮੰ ਕਰਤਾਰੰ, ਨਮਸਕਾਰ ਹੈ ਬੁਢਾਪੇ ਦੇ ਵੈਰੀ ਨੂੰ। ਉਹਦੇ ਉੱਤੇ ਕਦੇ ਵੀ ਬੁਢਾਪਾ ਨਹੀਂ ਆਉਂਦਾ। ਆਪਣੇ ਉੱਤੇ ਬੁਢਾਪਾ ਆਉਂਦਾ ਨਾ, ਨਾ ਉਹ ਬੁੱਢਾ, ਨਾ ਉਹ ਬਾਲਾ, ਨਾ ਹੀ ਉਹ ਬੁੱਢਾ, ਨਾ ਹੀ ਉਹ ਬੱਚਾ ਹੈ। ਸਾਹਿਬ ਮੇਰਾ ਨੀਤ ਨਵਾਂ, ਪਰਮਾਤਮਾ ਤਾਂ ਮੇਰਾ ਨਿੱਤ ਹੀ ਨਵਾਂ ਹੈ।
ਨਮਸਕਾਰ ਹੈ ਕਰਮ ਦੇ ਵੈਰੀ ਨੂੰ। ਅਸੀਂ ਕਰਮ ਕਰਦੇ ਹਾਂ, ਉਹ ਕੋਈ ਕਰਮ ਨਹੀਂ ਕਰਦਾ। ਨਮੋ ਸਰਬ ਧੰਦੇ, ਨਮਸਕਾਰ ਹੈ ਸਭ ਕਾਰਜ ਨੂੰ, ਜਿਹੜੇ ਆਪਾਂ ਕਾਰਜ ਕਰਦੇ ਹਾਂ ਨਾ, ਸਾਰੇ ਕਾਰਜਾਂ ਦੇ ਵਿੱਚ ਉਹ ਆਪ ਵਸਦਾ, ਇਸ ਕਰਕੇ ਉਸ ਨੂੰ ਨਮਸਕਾਰ ਹੈ। ਨਮੋ ਸਤਿ ਅਬੰਧੇ, ਨਮਸਕਾਰ ਹੈ ਬੰਧਨ ਰਹਿਤ ਨੂੰ। ਆਪਾਂ ਬੰਧਨਾਂ ਦੇ ਵਿੱਚ ਫਸੇ ਹੋਏ ਹਾਂ, ਮਾਇਆ ਦੀ ਜੰਜਾਲ ਦੇ ਵਿੱਚ ਫਸੇ ਹੋਏ ਹਾਂ, ਇੱਕ ਦੂਜੇ ਦੇ ਦੇਣਦਾਰ, ਇੱਕ ਦੂਜੇ ਦੇ ਕਾਣੇ ਹੈ। ਉਹ ਬੰਧਨਾਂ ਦੇ ਵਿੱਚ ਨਹੀਂ ਫਸਦਾ, ਮਾਇਆ ਦੇ ਜਾਲ ਵਿੱਚ ਨਹੀਂ ਫਸਦਾ, ਕਿਉਂਕਿ ਮਾਇਆ ਦਾ ਜਾਲ ਪਸਾਰਨ ਵਾਲਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਨਿਰਸਾਕੇ, ਨਮਸਤਮੰ ਨਿਰਵਾਕੇ, ਨਮਸਕਾਰ ਹੈ ਸੰਬੰਧੀ ਰਹਿਤ ਨੂੰ। ਉਹਦਾ ਕੋਈ ਸੰਬੰਧੀ ਨਹੀਂ, ਕੋਈ ਰਿਸ਼ਤੇਦਾਰ, ਕੋਈ ਮਿੱਤਰ ਸੱਜਣ ਨਹੀਂ। ਆਪਣੇ ਮਿੱਤਰ ਸੱਜਣ ਹੁੰਦੇ ਨੇ, ਉਹਦਾ ਕੋਈ ਮਿੱਤਰ ਸੱਜਣ ਨਹੀਂ। ਇੱਕ ਉਜਾੜੀ ਨੇ, ਧਿਆਨ ਦੇਣਾ, ਭੇਡਾਂ ਚਾਰਨ ਵਾਲੇ ਨੇ ਚਾਹ ਬਣਾਈ। ਜਦੋਂ ਚਾਹ ਬਣ ਗਈ ਤੇ ਲਾਈ, ਤੇ ਉਹ ਗੱਲਾਂ ਕਰਦਾ ਪਰਮਾਤਮਾ ਦੇ ਨਾਲ। ਕੀ ਕਹਿੰਦਾ? ਜਦੋਂ ਇਸ ਗੱਲ ਦੀ ਸਮਝ ਆ ਜਾਂਦੀ ਨਾ, ਇਸ ਮਾਇਆ ਦੀ ਸਮਝ ਆ ਜਾਂਦੀ ਹੈ, ਤੇ ਜੋ ਉਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਵੀ ਇਹ ਸਾਰੀ ਮਾਇਆ ਦਾ ਪਸਾਰਾ ਹੀ ਹੈ, ਤੇ ਮਾਇਆ ਹੀ ਬੰਦੇ ਨੂੰ ਉਲਝਣ ਦੇ ਵਿੱਚ ਪਾਈ ਰੱਖਦੀ ਹੈ। ਜਦੋਂ ਉਸਨੇ ਚਾਹ ਬਣਾਈ, ਚਾਹ ਲਾਈ, ਤੇ ਕਿਵੇਂ ਗੱਲਾਂ ਕਰਦਾ, ਕਹਿੰਦਾ, ਨਾ ਤੇਰਾ ਮਾਤਾ ਪਿਤਾ, ਨਾ ਮੇਰਾ ਮਾਂ ਪਿਓ ਹੈ, ਨਾ ਹੀ ਤੇਰਾ ਕੋਈ ਭੈਣ ਭਰਾ ਹੈ, ਨਾ ਹੀ ਮੇਰਾ ਕੋਈ ਭੈਣ ਭਰਾ ਹੈ, ਨਾ ਹੀ ਤੇਰਾ ਕੋਈ ਰਿਸ਼ਤੇਦਾਰ ਹੈ, ਨਾ ਹੀ ਮੇਰਾ ਕੋਈ ਰਿਸ਼ਤੇਦਾਰ ਹੈ, ਨਾ ਹੀ ਮਿੱਤਰ ਸੱਜਣ ਤੇਰਾ ਤੇ ਨਾ ਹੀ ਮੇਰਾ ਹੈ। ਹੁਣ ਗੱਲ ਸਮਝ ਆ ਗਈ ਕਿ ਇਸ ਸੰਸਾਰ ਦੀ ਮਾਇਆ ਤੋਂ ਵੱਖਰਾ ਹੋ ਕੇ ਆ ਮੇਰੇ ਨਾਲ ਬਹਿ ਕੇ ਚਾਹ ਦੀ ਪਿਆਲੀ ਪੀ ਲੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਗੱਲ ਅੰਦਰ ਦੀ ਹੈ, ਇਹ ਗੱਲ ਕਿਸੇ ਮਨੁੱਖ ਨੂੰ ਸਮਝ ਆਉਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਨਮਸਤਮੰ ਨਿਰਸਾਕੇ, ਨਮਸਕਾਰ ਹੈ ਡਰ ਰਹਿਤ ਨੂੰ। ਜਿਹੜਾ ਡਰਦਾ ਨਹੀਂਗਾ, ਡਰ ਤੋਂ ਰਹਿਤ ਹੈ, ਉਸ ਨੂੰ ਨਮਸਕਾਰ ਹੈ। ਸਾਨੂੰ ਡਰ ਹੁੰਦਾ ਹੈ, ਸਾਡੇ ਭੈਣ ਭਰਾ ਦਾ ਡਰ ਹੁੰਦਾ, ਕਿਸੇ ਦਾ ਡਰ ਹੁੰਦਾ, ਕਿਸੇ ਦੇ ਕਾਨੇ ਹੁੰਦੇ ਆ, ਉਹਨੂੰ ਕੋਈ ਵੀ ਡਰ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਰਹੀਮੇ, ਨਮਸਕਾਰ ਹੈ ਰਹਿਮ ਕਰਨ ਵਾਲੇ ਨੂੰ, ਸਾਰਿਆਂ ਦੇ ਉੱਤੇ ਰਹਿਮ ਕਰਦਾ, ਦਇਆ ਕਰਦਾ। ਨਮਸਤਮੰ ਕਰੀਮੇ, ਨਮਸਕਾਰ ਹੈ ਬਖਸ਼ਿਸ਼ ਕਰਨ ਵਾਲੇ ਨੂੰ, ਸਾਰਿਆਂ ਨੂੰ ਬਖਸ਼ਿਸ਼ਾਂ ਕਰਦਾ। ਉਹਦੇ ਘਰ ਉਹਦਾ ਭੰਡਾਰਾ ਭਰਿਆ ਹੋਇਆ ਹੈ ਦਾਤਾਂ ਦੇ ਨਾਲ, ਜੁਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਉਹਦੇ ਘਰ ਦੇ ਵਿੱਚੋਂ ਕੋਈ ਤੋੜ ਨਹੀਂ ਆਉਂਦੀ।
ਹੱਟ ਖੁੱਲ੍ਹ ਗਿਆ ਬਾਬੇ ਨਾਨਕ ਦਾ, ਸੌਦਾ ਲੈਣਗੇ ਨਸੀਬਾਂ ਵਾਲੇ। ਇੱਕ ਹੱਟੀ ਦੇ ਵਿੱਚੋਂ ਕੱਪੜਾ ਮਿਲ ਜਾਂਦਾ ਹੈ, ਇੱਕ ਮਿੱਟੀ ਹੱਟੀ ਦੇ ਵਿੱਚੋਂ ਕਰਿਆਨੇ ਦਾ ਸਮਾਨ ਮਿਲ ਜਾਂਦਾ ਹੈ, ਪਰ ਗੁਰੂ ਨਾਨਕ ਦਾ ਹੱਟ ਇਹੋ ਜਿਹਾ ਹੈ, ਇਹ ਦੁਨਿਆਵੀ ਚੀਜ਼ਾਂ ਵੀ ਮਿਲਦੀਆਂ ਨੇ, ਪੁੱਤਰਾਂ ਧੀਆਂ ਦੀਆਂ ਦਾਤਾਂ ਵੀ ਮਿਲਦੀਆਂ ਨੇ, ਸਾਰੀ ਮਾਇਆ ਹੈ। ਤੇ ਜਿਹੜਾ ਇਸ ਮਾਇਆ ਨੂੰ ਸਮਝ ਲੈਂਦਾ, ਉਹ ਕਹਿੰਦਾ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੀ। ਮੈਨੂੰ ਨਾ ਰਾਜ ਭਾਗ ਦੀ ਲੋੜ ਹੈ, ਨਾ ਸੰਸਾਰ ਦੀ ਮਾਇਆ ਦੀ ਲੋੜ ਹੈ। ਜੇ ਮੇਰੇ ਤੇ ਤੁੱਠੇ ਹੈ ਤਾਂ ਕਿਰਪਾ ਕਰਕੇ ਆਪ ਜੀ ਦੇ ਦਰੋਂ ਘਰੋਂ ਨਾਮਦਾਨ ਦੀ ਦਾਤ ਬਖਸ਼ੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਇਹ ਜਿਹੜੀ ਸੰਸਾਰ ਦੀ ਮਾਇਆ ਹੈ, ਤੇ ਸਤਿਗੁਰੂ ਜੀ ਕਹਿੰਦੇ, ਕਾਚਾ ਧਨ ਸੰਚੈ ਮੂਰਖ ਗਵਾਰ, ਕੱਚੇ ਧਨ ਨੂੰ ਸਾਰੀ ਜ਼ਿੰਦਗੀ ਮੂਰਖ ਇਕੱਠਾ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇਈ, ਗੁਰ ਕਾ ਸਿੱਖ ਵਡ ਭਾਗੀ ਹੇ। ਤੇ ਜਿਹੜਾ ਸੁਬਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੱਚੇ ਨਾਮ ਧਨ ਦੀ ਕਮਾਈ ਕਰਦਾ ਹੈ, ਇਹ ਸੰਸਾਰ ਵੀ ਤੇ ਸੰਸਾਰ ਦੀ ਮਾਇਆ ਵੀ ਤੇ ਸਰੀਰ ਵੀ, ਇਹ ਨਾਸ਼ਵੰਤ ਇਹ ਮਾਇਆ ਹੈ, ਇਹ ਨਾਲ ਨਹੀਂ ਜਾਂਦੀ। ਸੂਖਮ ਆਤਮਾ ਦੇ ਨਾਲ ਕੇਵਲ ਪਰਮਾਤਮਾ ਦਾ ਜਪਿਆ ਹੋਇਆ ਨਾਮ ਹੀ ਨਾਲ ਜਾਂਦਾ ਹੈ। ਤੇ ਇਹ ਸੱਚੇ ਧਨ ਦੀ ਕੋਈ ਕਮਾਈ ਕਰਦਾ ਹੈ, ਕੋਈ ਗੁਰਮੁਖ ਹੀ ਕਰਦਾ ਹੈ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਬੱਚੇ ਨੂੰ ਭਾਈ ਬਾਹਰ ਲੈ ਜਾਓ। ਨਮਸਤਮੰ ਕਰੀਮੇ, ਨਮਸਕਾਰ ਹੈ ਬਖਸ਼ਿਸ਼ ਕਰਨ ਵਾਲੇ ਨੂੰ। ਨਮਸਤਮੰ ਅਨੰਤੇ, ਨਮਸਤਮੰ ਮਹੰਤੇ, ਨਮਸਕਾਰ ਹੈ ਬੇਅੰਤ ਨੂੰ ਜਿਹਦਾ ਕੋਈ ਅੰਤ ਨਹੀਂ, ਨਾ ਡੂੰਘਾਈ ਦਾ ਪਤਾ ਲੱਗਦਾ, ਨਾ ਉਰਲਾ ਬੰਨਾ ਨਾ ਪਰਲਾ ਬੰਨਾ ਹੈ। ਨਮਸਕਾਰ ਹੈ ਪੂਜਨੀਕ ਨੂੰ, ਜਿਹੜਾ ਸਾਫ ਬਜ਼ੁਰਗ ਹੋਵੇ ਘਰ ਦੇ ਵਿੱਚ, ਉਹਦੀ ਪੂਜਾ ਕਰਦੇ ਆ, ਉਹਦਾ ਸਤਿਕਾਰ ਅਦਬ ਕਰਦੇ ਆ। ਉਹ ਸਾਰੇ ਬਜ਼ੁਰਗਾਂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਵੱਡਾ ਬਜ਼ੁਰਗ ਹੈ, ਉਹਨੂੰ ਨਮਸਕਾਰ ਹੈ। ਨਮਸਤਸਤ ਨਮਸਤਸਤ ਰਾਗੇ, ਨਮਸਕਾਰ ਹੈ ਪ੍ਰੇਮ ਮੂਰਤੀ ਨੂੰ, ਪ੍ਰੇਮ ਦੀ ਮੂਰਤੀ ਹੈ। ਨਮਸਤਮੰ ਸੁਭਾਗੇ, ਨਮਸਕਾਰ ਹੈ ਆਨੰਦ ਸਰੂਪ, ਸਰੂਪ ਮਾਲਕ ਨੂੰ, ਆਪਣੇ ਆਨੰਦ ਦੇ ਵਿੱਚ ਰਹਿੰਦਾ, ਖੁਸ਼ੀ ਦੇ ਵਿੱਚ ਰਹਿੰਦਾ। ਗੁਰੂ ਨਾਨਕ ਦੇ ਘਰ ਦੇ ਵਿੱਚ ਕੋਈ ਖੁਸ਼ੀ ਨਹੀਂ, ਕੋਈ ਗਮੀ ਨਹੀਂ, ਆਪਣੇ ਵਿੱਚ ਦੀ ਆਨੰਦ ਰਹਿੰਦਾ ਹੈ। ਧਿਆਨ ਦੇਣਾ। ਨਮੋ ਸਰਬ ਸੋਖੰ, ਨਮੋ ਸਰਬ ਪੋਖੰ, ਨਮਸਕਾਰ ਹੈ ਸਭ ਦੇ ਖਾਲੀ ਕਰਨ ਵਾਲੇ ਨੂੰ। ਕੋਈ ਪਤਾ ਨਹੀਂ ਕਦੋਂ ਰਾਜੇ ਨੂੰ ਭਿਖਾਰੀ ਬਣਾ ਦੇਣਾ। ਤੇ ਨਮਸਕਾਰ ਹੈ ਸਭ ਦੇ ਭਰਨ ਵਾਲੇ ਨੂੰ। ਕੋਈ ਪਤਾ ਨਹੀਂ ਕਦੋਂ ਉਹਨੇ ਆਪਣੀਆਂ ਰਹਿਮਤਾਂ ਦੇ ਘਰ ਭਰ ਦੇਣੇ। ਗੱਜ ਕੇ ਆਖੋ ਸਤਿਨਾਮ ਸ੍ਰੀ।
ਨਮੋ ਸਰਬ ਕਰਦਾ, ਨਮੋ ਸਰਬ ਹਰਦਾ। ਨਮਸਕਾਰ ਹੈ ਸਭ ਦੇ ਰਚਨਹਾਰ ਨੂੰ, ਜਿਹੜਾ ਸਾਰੀ ਦੁਨੀਆ ਨੂੰ ਜਨਮ ਦਿੰਦਾ ਹੈ, ਸਾਰੀ ਦੁਨੀਆ ਦੀ ਰਚਨਾ ਕਰਦਾ ਹੈ। ਤੇ ਨਮਸਕਾਰ ਹੈ ਸਭ ਦੇ ਨਾਸ਼ ਕਰਨ ਵਾਲੇ ਨੂੰ, ਇੱਕ ਪਲ ਦੇ ਵਿੱਚ ਸ੍ਰਿਸ਼ਟੀ ਨੂੰ ਸਾਜ ਦਿੰਦਾ ਹੈ ਤੇ ਇੱਕ ਛਿਣ ਦੇ ਵਿੱਚ ਉਹਦਾ ਵਿਨਾਸ਼, ਉਹਦਾ ਨਾਸ਼ ਕਰ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਜੋਗ ਜੋਗੇ, ਨਮੋ ਭੋਗ ਭੋਗੇ। ਨਮਸਕਾਰ ਹੈ ਜੋਗ ਵਿੱਚ ਜੁੜਨ ਵਾਲੇ ਜੋਗੀ ਰੂਪ ਨੂੰ। ਜਿਵੇਂ ਜੋਗੀ ਆਪਣੀ ਸਮਾਧੀ ਦੇ ਵਿੱਚ ਬੈਠਾ ਹੈ, ਇਹ ਸਾਰੇ ਜੋਗੀਆਂ ਦਾ ਵੱਡਾ ਜੋਗੀ ਹੈ, ਆਪਣੀ ਸਮਾਧੀ ਦੇ ਵਿੱਚ ਲੀਨ। ਨਮਸਕਾਰ ਹੈ ਭੋਗਾਂ ਦੇ ਭੋਗਣ ਵਾਲੇ ਭੋਗੀ ਰੂਪ ਨੂੰ। ਜਿਵੇਂ ਆਪਾਂ ਸੰਸਾਰੀ ਭੋਗਾਂ ਨੂੰ ਭੋਗਦੇ ਹਾਂ, ਇੰਦਰੀਆਂ ਦੇ ਭੋਗਾਂ ਨੂੰ ਭੋਗਦੇ ਹਾਂ, ਇਹ ਸਾਰੀ ਉਹਨੇ ਮਾਇਆ ਆਪ ਪੈਦਾ ਕਰਕੇ ਆਪਣੀ ਜੋਤ ਆਪਣੇ ਆਪਣੇ ਅੰਦਰ ਰੱਖ ਕੇ ਤੇ ਸਭ ਤੋਂ ਵੱਡਾ ਉਹ ਗ੍ਰਹਿਸਤੀ ਬਣ ਕੇ ਸਾਰੇ ਭੋਗਾਂ ਨੂੰ ਭੋਗ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਨਮਸਕਾਰ ਹੈ ਸਭ ਪਰ ਦਿਆਲੂ ਨੂੰ, ਸਾਰਿਆਂ ਦੇ ਉੱਤੇ ਦਿਆਲੂ ਹੈ, ਕਿਰਪਾਲੂ ਹੈ, ਬਖਸ਼ਿਸ਼ ਕਰਨ ਵਾਲਾ, ਰਹਿਮਤਾਂ ਕਰਨ ਵਾਲਾ, ਸਾਰਿਆਂ ਨੂੰ ਨਜ਼ਰ ਵਿੱਚ ਰੱਖਣ ਵਾਲਾ ਹੈ ਤੇ ਸਭ ਨੂੰ ਰੋਜੀ ਦੇਣ ਵਾਲਾ। ਖੰਡਾਂ ਬ੍ਰਹਿਮੰਡਾਂ ਦੇ ਵਿੱਚ, ਪੱਥਰਾਂ ਦੇ ਵਿੱਚ, ਪਹਾੜਾਂ ਦੇ ਵਿੱਚ ਸਭ ਨੂੰ ਰੋਜੀ ਪਹੁੰਚਾਉਣ ਵਾਲਾ ਹੈ। ਨਮੋ ਸਰਬ ਦਿਆਲਹਿ, ਨਮੋ ਸਰਬ ਪਾਲੇ। ਨਮਸਕਾਰ ਹੈ ਸਭ ਦੇ ਪਾਲਣਹਾਰੇ ਨੂੰ। ਉਹ ਸਾਰਿਆਂ ਦੀ ਪਾਲਣਾ ਕਰਦਾ ਹੈ, ਕੋਈ ਵੀ ਭੁੱਖਾ ਨਹੀਂ ਸੌਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਚਾ ਸ੍ਰੀ ਸੰਤ ਪ੍ਰਸਾਦ। ਅਰੂਪ ਹੈ, ਅਨੂਪ ਹੈ, ਰੂਪ ਤੋਂ ਰਹਿਤ ਹੈ। ਜੇ ਆਪਾਂ ਆਖੀਏ ਵੀ ਪ੍ਰਮਾਤਮਾ ਨੂੰ ਮੰਨੀਏ, ਉਹਦਾ ਕੋਈ ਰੂਪ ਹੀ ਨਹੀਂ ਗਾ। ਜਿਵੇਂ ਆਪਾਂ ਪਹਿਲਾਂ ਜਾਪ ਸਾਹਿਬ ਸ਼ੁਰੂ ਕੀਤਾ ਸੀ ਨਾ, ਉਹਦੇ ਵਿੱਚ ਆਏ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੈ, ਰੂਪ ਰੰਗ ਅਰ ਰੇਖ ਭੇਖ ਕੂ ਕਹਿ ਨਾ ਸਕਤ ਕੈ, ਅਚਲ ਮੂਰਤ ਅਨੁਭਉ ਪ੍ਰਕਾਸ਼ ਮਤੋਜ ਕਹਿਜੈ, ਕੋਟ ਇੰਦਰ ਇੰਦਰਾਨ ਸਉ ਸ਼ਹਾਨ ਗਿਣੀਜੈ, ਤੈਰ ਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤਿਰਨ ਕਹਿਤ। ਜਿਵੇਂ ਸਤਿਗੁਰੂ ਜੀ ਨੇ ਪਹਿਲਾਂ ਪ੍ਰਮਾਤਮਾ ਦੀ ਵਡਿਆਈ ਕੀਤੀ, ਚੱਕਰ ਚਿਹਨ ਉਹਦੇ ਚੱਕਰ, ਭਾਵ ਉਹਦੀਆਂ ਜਿਹੜੀਆਂ ਤਲੀਆਂ ਨੇ ਹੱਥਾਂ ਦੀਆਂ, ਪੋਟੇ ਪੋਟੇ ਨੇ, ਆਪਣੇ ਪੋਟਾਂ ਦੇ ਉੱਤੇ ਰੇਖਾਂ ਨੇ ਨਿੱਕੀਆਂ ਨਿੱਕੀਆਂ ਬਰੀਕ ਬਰੀਕ, ਤੇ ਹੱਥਾਂ ਦੇ ਤਲੀਆਂ ਦੇ ਉੱਤੇ ਸਾਡੀਆਂ ਰੇਖਾਂ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹੱਥ ਕਿਹੋ ਜਿਹੇ ਹੋਣਗੇ, ਉਹਦੀਆਂ ਹੱਥ ਦੀਆਂ ਰੇਖਾਂ ਕਿਹੋ ਜਿਹੀਆਂ ਹੋਣਗੀਆਂ, ਉਹਦੀਆਂ ਜਿਹੜੇ ਪੋਟੇ ਨੇ, ਪੋਟਾਂ ਦੀਆਂ ਜਿਹੜੇ ਪੋਟੇ ਦੇ ਉੱਤੇ ਰੇਖਾਂ ਉਹ ਕਿਹੋ ਜਿਹੀਆਂ ਹੋਣਗੀਆਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੈ। ਧਿਆਨ ਦੇਣਾ, ਮੇਰੇ ਪਾਤਸ਼ਾਹ ਕੀ ਕਹਿੰਦੇ, ਅਰੂਪ ਹੈ, ਅਨੂਪ ਹੈ, ਰੂਪ ਤੋਂ ਰਹਿਤ ਹੈ, ਉਪਮਾ ਤੋਂ ਰਹਿਤ ਹੈ। ਜੇ ਮੈਂ ਕਹਾਂ ਵੀ ਉਹਦੀ ਵਡਿਆਈ ਕਰਾਂ, ਉਹਦੀ ਕਥਾ ਕਰਾਂ, ਕਥਾ ਉਸ ਚੀਜ਼ ਦੀ ਹੁੰਦੀ ਹੈ ਜਿਹਦਾ ਜਨਮ ਹੁੰਦਾ ਹੈ, ਤੇ ਜਿਹਦਾ ਜਨਮ ਹੀ ਨਹੀਂ ਹੁੰਦਾ ਤੇ ਫਿਰ ਉਹਦਾ ਨਾਮ ਕਿਵੇਂ ਰੱਖਿਆ ਜਾਏਗਾ?
ਜਿਵੇਂ ਆਪ ਜੀ ਨੇ ਕੱਲ੍ਹ ਸਰਵਣ ਕੀਤਾ ਸੀ, ਕੋਈ ਅੱਲਾ ਬੋਲਦਾ, ਕੋਈ ਵਾਹਿਗੁਰੂ ਬੋਲਦਾ, ਕੋਈ ਅੱਲਾ ਤਾਲਾ ਕਹਿੰਦਾ, ਕੋਈ ਗੌਡ ਕਹਿੰਦਾ, ਕੋਈ ਬੀਠਲ ਕਹਿੰਦਾ, ਕੋਈ ਰਾਮ ਰਹੀਮ ਕਹਿੰਦਾ। ਤੇ ਮਹਾਰਾਜ ਜਦੋਂ ਉਹਦਾ ਜਨਮ ਹੀ ਨਹੀਂ ਹੋਇਆ ਤੇ ਉਹਦੇ ਨਾਮ ਕਿੱਥੇ ਪਏ? ਇਹ ਮਹਾਂਪੁਰਸ਼ਾਂ ਨੇ ਜਿਨ੍ਹਾਂ ਨੇ ਭਜਨ ਬੰਦਗੀ ਕੀਤੀ, ਅਵਤਾਰ ਆਏ, ਗੁਰੂ ਆਏ, ਭਗਤ ਆਏ, ਸੰਤ ਆਏ, ਤੇ ਮਹਾਰਾਜ ਨਾਮ ਕਿੱਥੋਂ ਆਏ ਫਿਰ ਉਹਦਾ ਜਦੋਂ ਜਨਮ ਨਹੀਂ ਹੋਇਆ? ਤੇ ਮੇਰੇ ਪਾਤਸ਼ਾਹ ਦੱਸਦੇ ਨੇ, ਉਹਦੀ ਕੁਦਰਤ ਨੂੰ ਵੇਖ ਕੇ, ਕੁਦਰਤ ਦੇ ਕੰਮਾਂ ਨੂੰ ਵੇਖ ਕੇ ਉਹਦਾ ਨਾਮ ਰੱਖ ਦਿੱਤਾ ਵਾਹਿਗੁਰੂ। ਵਾਵੇ ਤੇ ਵਾਸਦੇਵ, ਹਾਹੇ ਤੇ ਹਰੀ, ਗੱਗੇ ਤੇ ਵਾਹਿਗੁਰੂ ਗੋਬਿੰਦ, ਰਾਰੇ ਤੇ ਰਾਮ। ਇੱਕ ਵੇਰਾ ਵਾਹਿਗੁਰੂ ਕਹੀਏ, ਚਾਰ ਵੇਰਾ ਰੱਬ ਦਾ ਨਾਮ ਲਿਆ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਹਦੇ ਕੰਮਾਂ ਨੂੰ, ਉਹਦੇ ਕਰਤੱਬਾਂ ਨੂੰ ਵੇਖ ਕੇ ਪ੍ਰਮਾਤਮਾ ਦੇ ਨਾਮ ਲਿਖੇ। ਅਜੂ ਹੈ ਅਭੂ ਹੈ, ਜਨਮ ਤੋਂ ਰਹਿਤ, ਆਪਣਾ ਜਨਮ ਹੋਇਆ। ਪੰਜ ਭੂਤ ਸਰੀਰ ਤੋਂ ਰਹਿਤ, ਆਪਾਂ ਪੰਜਾਂ ਤੱਤਾਂ ਦਾ ਬਣਿਆ, ਉਹਦਾ ਪੰਜ ਤੱਤ ਹੈ ਹੀ ਨਹੀਂ ਉਹਦੇ। ਅਲੇਖ ਹੈ ਅਭੇਖ ਹੈ, ਲੇਖ ਤੋਂ ਰਹਿਤ, ਹਰ ਇੱਕ ਦਾ ਲੇਖਾ ਜੋਖਾ ਹੁੰਦਾ। ਭੇਖ ਤੋਂ ਰਹਿਤ ਹੈ, ਆਪਣਾ ਭੇਖ ਹੁੰਦਾ। ਜਿਵੇਂ ਆਪਣੇ ਬਸਤਰ ਪਾਏ ਨੇ, ਧਰਮਾਂ ਦੇ ਵਿੱਚ ਬਸਤਰ ਪਾਏ ਹੁੰਦੇ ਨੇ, ਤੇ ਜੇ ਆਪਾਂ ਆਖੀਏ ਵੀ ਇਹ ਖਾਲਸਾ ਬਣ ਗਿਆ, ਇਸ ਦੇ ਵਿੱਚ ਆ ਗਿਆ, ਜਾਂ ਹਿੰਦੂ ਜਨੇਊ ਪਾ ਲਿਆ, ਉਹਦੇ ਵਿੱਚ ਆ ਗਿਆ, ਧਿਆਨ ਦੇਣਾ, ਜਾਂ ਸੁੰਨਤ ਕਰ ਲਈ ਮੁਸਲਮਾਨ ਹੋ ਗਿਆ, ਉਹਦੇ ਵਿੱਚ ਆ ਗਿਆ, ਜਾਂ ਆਪਾਂ ਆਖੀਏ ਵੀ ਇਹ ਨਗਰ ਦੇ ਵਿੱਚ ਗੁਰਦੁਆਰਾ, ਰੱਬ ਇੱਥੇ ਰਹਿੰਦਾ, ਇਹ ਵਾਹਿਗੁਰੂ ਗਿਆਨ ਦਾ ਕੇਂਦਰ ਹੈ, ਰੱਬ ਇੱਥੇ ਨਹੀਂ ਰਹਿੰਦਾ। ਤੇ ਮਹਾਰਾਜ ਰਹਿੰਦਾ ਕੀ ਹੈ? ਸਾਰੇ ਨਗਰ ਦੇ ਵਿੱਚ ਰਹਿੰਦਾ, ਹਰ ਇੱਕ ਘਰ ਦੇ ਵਿੱਚ ਰਹਿੰਦਾ, ਹਰ ਇੱਕ ਗੁਰਮੁਖ ਰੋਮ ਰੋਮ ਹਰ ਧਿਆਵੈ, ਰੋਮ ਰੋਮ ਦੇ ਵਿੱਚ ਰਹਿੰਦਾ। ਉੱਥੇ ਘਰ ਹੈ ਜਿੱਥੇ ਉਹਦਾ ਪ੍ਰੇਮ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਨਾਮ ਤੋਂ ਰਹਿਤ ਹੈ। ਆਪਣਾ ਜਨਮ ਹੋਇਆ, ਆਪਣਾ ਨਾਮ ਲਿਖਿਆ। ਇੱਛਾ ਰਹਿਤ, ਆਪਣੀ ਇੱਛਾ ਹੁੰਦੀ ਹੈ, ਕਿਉਂਕਿ ਆਪਣਾ ਸੰਸਾਰ ਦੀ ਮਾਇਆ ਦੇ ਵਿੱਚ ਆਪਾਂ ਆਪਣੇ 100 ਇੱਛਾ ਹੁੰਦੀ ਹੈ। ਅਖੀਰੀ ਆਪਾਂ ਇੱਛਾ ਲੈ ਕੇ ਹੀ ਮਰ ਜਾਂਦੇ ਆਂ, ਪਰ ਆਪਣੀ ਇੱਛਾ ਪੂਰੀ ਨਹੀਂ ਹੁੰਦੀ। ਉਹਦੀ ਕੋਈ ਇੱਛਾ ਨਹੀਂ ਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਧੇ ਹੈ, ਅਭੇ ਹੈ, ਆਸਰੇ ਰਹਿਤ, ਆਪਾਂ ਨੂੰ ਮਾਂ ਪਿਓ ਦਾ ਆਸਰਾ ਹੁੰਦਾ, ਭੈਣ ਭਰਾ ਦਾ ਹੁੰਦਾ, ਆਪਣੇ ਘਰ ਵਾਲੀ ਦਾ ਆਸਰਾ ਹੁੰਦਾ, ਪੁੱਤਾਂ ਧੀਆਂ ਦਾ ਆਸਰਾ ਹੁੰਦਾ, ਉਹਨੂੰ ਕਿਸੇ ਦਾ ਆਸਰਾ ਨਹੀਂ ਗਾ। ਧਿਆਨ ਦੇਣਾ। ਭੇਦ ਰਹਿਤ ਆ, ਉਹਦਾ ਕੋਈ ਵੀ ਭੇਦ ਨਹੀਂ ਪਾ ਸਕਦਾ। ਆਪਾਂ ਇੱਕ ਦੂਜੇ ਦੇ ਕੋਲੇ ਰਹਿ ਕੇ ਉਹਦਾ ਭੇਦ ਪਾ ਜਾਂਦੇ। ਅਜੀਤ ਹੈ, ਅਭੀਤ ਹੈ, ਨਾ ਜਿੱਤੇ ਵਾਣ ਵਾਲਾ, ਕੋਈ ਵੀ ਉਹਨੂੰ ਜਿੱਤ ਨਹੀਂ ਸਕਦਾ ਤੇ ਕੋਈ ਵੀ ਉਹਨੂੰ ਡਰਾ ਨਹੀਂ ਸਕਦਾ। ਨਿਰਭਉ ਨਿਰਵੈਰ, ਡਰ ਭੈ ਤੋਂ ਰਹਿਤ ਹੈ।
ਤ੍ਰਿਮਾਨ ਹੈ, ਨਿਧਾਨ ਹੈ, ਤਿੰਨ ਲੋਕਾਂ ਦਾ ਮਾਣ ਯੋਗ ਹੈ ਤੇ ਨਿਧੀਆਂ ਦਾ ਘਰ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਤੇ ਦਾਤਾਂ ਉਹਦੇ ਘਰ ਦੇ ਵਿੱਚੋਂ ਮੁੱਕਦੀਆਂ ਨਹੀਂ, ਜੁਗਾਂ ਜੁਗੰਤਰ ਖਾਈ ਖਾਈ। ਜੁਗਾਂ ਜੁਗਾਂ ਤੋਂ ਉਹਦਾ ਐਡਾ ਵੱਡਾ ਭੰਡੋਲਾ ਹੈ ਤੇ ਸਾਰੀ ਦੁਨੀਆ ਖਾਂਦੀ ਹੈ ਤੇ ਪਤਾ ਨਹੀਂ ਕਿੰਨਾ ਹੀ ਅਨਾਜ ਉਹਦੇ ਘਰ ਦੇ ਵਿੱਚੋਂ ਆਉਂਦਾ ਹੈ ਤੇ ਕਿੰਨਾ ਹੀ ਬਣਦਾ ਹੈ। ਕਿੰਨੇ ਹੀ ਪੁੱਤ ਧੀ ਸੰਸਾਰ ਦੇ ਅੰਦਰ ਉਹ ਦਾਤਾਂ ਦਿੰਦਾ ਹੈ ਤੇ ਕਿੰਨੀਆਂ ਹੀ ਉੱਥੋਂ ਜਾ ਰਹੀਆਂ ਨੇ। ਇਸ ਕਰਕੇ ਉਹਦੇ ਹੱਟ ਦੇ ਵਿੱਚੋਂ ਇਹ ਦਾਤਾਂ ਤੇ ਇਹ ਰਹਿਮਤਾਂ ਤੇ ਬਖਸ਼ਿਸ਼ਾਂ ਮੁੱਕਦੀਆਂ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਫਿਰ ਵਰਗ ਹੈ, ਅਪਸਰਗ ਹੈ, ਤਿੰਨ ਬ੍ਰਹਮਾ ਵਿਸ਼ਨੂੰ ਸ਼ਿਵ ਰੂਪ ਹੈ। ਬ੍ਰਹਮਾ ਵੀ ਉਹ ਹੈ, ਵਿਸ਼ਨੂੰ ਵੀ ਉਹ ਹੈ, ਸ਼ਿਵ ਵੀ ਉਹ ਵੀ ਹੈ, ਉਤਪਤ ਤੋਂ ਰਹਿਤ ਹੈ। ਜਿਵੇਂ ਆਪਾਂ ਜਪਜੀ ਸਾਹਿਬ ਪੜ੍ਹਦੇ ਆ ਨਾ, ਉਹਦੇ ਵਿੱਚ ਆਉਂਦਾ, ਏਕੈ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ ਦੀਬਾਨ। ਕਹਿੰਦੇ ਜਿਹੜਾ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਪੈਦਾ ਹੋਏ ਹੈ, ਨਾ ਹੀ ਇਹਦਾ ਮਾਤਾ ਸੀ, ਨਾ ਹੀ ਇਹਦਾ ਪਿਤਾ ਸੀਗਾ, ਤੇ ਫਿਰ ਮਹਾਰਾਜ ਜਦੋਂ ਸ੍ਰਿਸ਼ਟੀ ਸਾਜੀ ਕਿੱਥੋਂ ਪੈਦਾ ਹੋਏ? ਉਹਨੇ ਆਪਣੀ ਮਾਇਆ ਦੇ ਵਿੱਚੋਂ ਹੀ ਇਹ ਸ੍ਰਿਸ਼ਟੀ ਪੈਦਾ ਕਰ ਦਿੱਤੀ। ਇਹਨੂੰ ਨਾਮੁਮਕਿਨ ਹੈ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦੀ, ਕਥਾ ਨਹੀਂ ਹੋ ਸਕਦੀ ਇਹਦੀ। ਧਿਆਨ ਦੇਣਾ, ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਇਹਦੂੰ ਬਾਅਦ ਥੱਲੇ ਦੋ ਤੁਕਾਂ ਇਹ ਤਾਂ ਲਿਖ ਕੇ ਵੀ ਬ੍ਰਹਮਾ ਵੀ ਹੈ, ਵਿਸ਼ਨੂੰ ਵੀ ਹੈ, ਸ਼ਿਵ ਰੂਪ ਵੀ ਹੈ, ਤੇ ਥੱਲੇ ਲਿਖਿਆ ਉਤਪਤ ਤੋਂ ਰਹਿਤ ਹੈ, ਵੀ ਇਹਨਾਂ ਦੀ ਉਤਪਤੀ ਨਹੀਂ ਹੋਈ, ਇਹਦਾ ਜਨਮ, ਇਹਦਾ ਮਾਤਾ ਪਿਤਾ ਨਹੀਂ ਸੀ ਇਹਨਾਂ ਦਾ। ਇਹਨਾਂ ਦਾ ਨਾਮ ਟਿਕ ਦਿੱਤਾ। ਜਿਵੇਂ ਆਪਾਂ ਕੋਈ ਕਹਾਣੀ ਬਣਾਉਣੀ ਹੈ ਜਾਂ ਕੋਈ ਫਿਲਮ ਬਣਾਉਣੀ ਹੈ, ਉਹਦੇ ਉੱਤੇ ਨਾਂ ਲਿਖ ਦਿੰਦੇ ਹੈ, ਇਹਨਾਂ ਦਾ ਨਾਮ ਕੀ ਲਿਖਿਆ ਜਾਵੇਗਾ? ਗੱਜ ਕੇ ਆਖੋ ਸਤਿਨਾਮ ਸ੍ਰੀ। ਉਹ ਦੇਖੈ ਉਹਨਾਂ ਨਜ਼ਰ ਨਾ ਆਵੈ, ਜਦੋਂ ਉਹਨਾਂ ਦਾ ਜਨਮ ਹੋਇਆ ਵੀ ਉਹਨਾਂ ਨੇ ਦੇਖਿਆ ਵੀ ਅਸੀਂ ਕਿੱਥੋਂ ਆ ਗਏ ਨੇ, ਕਿਹਨੇ ਜਨਮ ਦਿੱਤਾ ਹੈ, ਬਹੁਤਾ ਇਹੋ ਵਡਾਨ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਚਰਜ ਵਾਲੀ ਗੱਲ ਹੈ। ਅਨੀਲ ਹੈ, ਅਨਾਦ ਹੈ, ਰੰਗ ਰਹਿਤ ਹੈ, ਕੋਈ ਰੰਗ ਨਹੀਂ ਉਹਦਾ। ਆਦ ਰਹਿਤ ਹੈ, ਹਰ ਇੱਕ ਚੀਜ਼ ਦਾ ਆਦ ਹੁੰਦਾ ਹੈ, ਅੰਤ ਹੁੰਦਾ ਹੈ, ਹਰ ਇੱਕ ਚੀਜ਼ ਦਾ ਸੰਨ ਪਾਇਆ ਜਾਂਦਾ ਹੈ ਤੇ ਉਹਦਾ ਖਾਤਮਾ ਹੁੰਦਾ ਹੈ ਤੇ ਉਹਦਾ ਸ਼ੁਰੂ ਹੁੰਦਾ ਹੈ, ਨਾ ਹੀ ਉਹਦਾ ਖਾਤਮਾ ਹੁੰਦਾ ਤੇ ਨਾ ਹੀ ਸ਼ੁਰੂ ਹੁੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਆਪਾਂ ਕਹਿੰਦੇ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਤੋਂ ਭਾਵ ਕੀ ਹੈ? ਸ੍ਰਿਸ਼ਟੀ ਰਚਣ ਤੋਂ ਪਹਿਲਾਂ ਵੀ ਸੀ, ਜਦੋਂ ਸ੍ਰਿਸ਼ਟੀ ਰਚ ਦਿੱਤੀ ਉਦੋਂ ਵੀ ਹੈ, ਤੇ ਜਦੋਂ ਸ੍ਰਿਸ਼ਟੀ ਖਤਮ ਕਰਤੀ ਉਦੋਂ ਵੀ ਹੁੰਦਾ ਹੈ। ਜਿਵੇਂ ਮਾਰੂ ਸੋਹਿਲਾ ਦੇ ਵਿੱਚ ਸਤਿਗੁਰੂ ਜੀ ਕੀ ਕਹਿੰਦੇ ਨੇ, 36 ਜੁਗ ਕੀਓ ਗੁਬਾਰੈ, ਤਾੜੀ ਲਾਈ ਸਿਰਜਣਹਾਰੈ। ਜਦੋਂ 36 ਯੁੱਗ ਸੁੰਨ ਸਮਾਧੀ ਦੇ ਵਿੱਚ ਬੈਠਾ ਸੀਗਾ ਪਰਮਾਤਮਾ, ਉਦੋਂ ਵੀ ਹੈ, ਤੇ ਜਦੋਂ 36 ਯੁੱਗ ਬੀਤ ਗਏ ਤੇ ਸ੍ਰਿਸ਼ਟੀ ਸਾਜੀ ਹੁਣ ਵੀ ਹੈ। ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਜਦੋਂ ਸ੍ਰਿਸ਼ਟੀ ਦਾ ਖਾਤਮਾ ਹੋਵੇਗਾ ਉਦੋਂ ਵੀ ਸੱਚ ਹੋਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ।
ਅਜੇਅ ਹੈ, ਅਨੀਲ ਹੈ, ਅਨਾਦਿ ਹੈ, ਰੰਗ ਰਹਿਤ ਹੈ, ਆਦਿ ਰਹਿਤ ਹੈ, ਅਜੇ ਹੈ, ਆਜ਼ਾਦ ਹੈ, ਅਜਿੱਤ ਹੈ, ਉਹਨੂੰ ਕੋਈ ਵੀ ਜਿੱਤ ਨਹੀਂ ਸਕਦਾ, ਸੁਤੰਤਰ ਹੈ, ਉਹਨੂੰ ਕੋਈ ਵੀ ਫੁਰਨਾ ਨਹੀਂ। ਅਜਨਮ ਹੈ, ਅਮਰਨ ਹੈ, ਜਨਮ ਤੋਂ ਰਹਿਤ ਆ, ਉਹਦਾ ਜਨਮ ਹੀ ਨਹੀਂ ਹੁੰਦਾ। ਵਰਨ ਰਹਿਤ ਹੈ, ਵਰਨ ਤੋਂ ਰਹਿਤ ਆ, ਉਹਦਾ ਕੋਈ ਵਰਨ ਨਹੀਂ, ਉਹਦਾ ਮਜ਼ਹਬ ਕੋਈ ਨਹੀਂ ਗਾ। ਅਭੂਤ ਹੈ, ਅਭਰਨ ਹੈ, ਪੰਜ ਭੂਤ ਸਰੀਰ ਤੋਂ ਰਹਿਤ ਆ, ਆਪਾਂ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਪੌਣ, ਪਾਣੀ, ਬਸੰਤਰ, ਧਰਤੀ ਤੇ ਅਸਮਾਨ ਦਾ ਤੱਤ ਆਪਣੇ ਪੰਜਾਂ ਤੱਤਾਂ ਦਾ ਹੀ ਘਰ ਬਣਿਆ ਹੋਇਆ ਹੈ, ਉਹ ਪੰਜਾਂ ਤੱਤਾਂ ਤੋਂ ਰਹਿਤ। ਅਭਰਨ ਹੈ, ਭੂਸ਼ਣ ਰਹਿਤ। ਅਗੰਜ ਹੈ, ਅਭੰਜ ਹੈ, ਰੋਗ ਰਹਿਤ ਹੈ। ਆਪਾਂ ਨੂੰ ਸਰੀਰਕ ਰੋਗ ਹੁੰਦਾ, ਮਾਨਸਿਕ ਰੋਗ ਹੁੰਦਾ, ਮਾਇਆ ਦਾ ਰੋਗ ਹੁੰਦਾ, ਉਹਨੂੰ ਕੋਈ ਰੋਗ ਨਹੀਂ। ਨਾਸ਼ ਰਹਿਤ ਆ, ਉਹਦਾ ਕਦੇ ਵਿਨਾਸ਼ ਹੀ ਨਹੀਂ ਹੁੰਦਾ, ਆਪਣਾ ਜਨਮ ਹੁੰਦਾ ਤੇ ਮੌਤ ਹੁੰਦੀ ਹੈ। ਅਸੂਝ ਹੈ, ਅਜੂਝ ਹੈ, ਅਜੰਜ ਹੈ, ਲੜਾਈ ਰਹਿਤ ਆ, ਆਪਣੀ ਲੜਾਈ ਹੁੰਦੀ ਹੈ, ਹੁੰਦੇ ਨਾ ਝਗੜੇ ਹੁੰਦੇ ਹੈ, ਤੇ ਸਾਰੀ ਉਮਰ ਇੱਕ ਦੂਜੇ ਦੇ ਨਾਲ ਭਰਾ ਭਰਾ ਨਹੀਂ ਗੱਲ ਕਰਦਾ ਗਾ, ਤੇ ਜਦੋਂ ਦੁਨੀਆ ਤੋਂ ਚਲਾ ਜਾਂਦਾ ਫਿਰ ਰੋਂਦਾ, ਤੇ ਫਿਰ ਕਹਿੰਦਾ ਯਾਰ ਆਪਾਂ ਲੜਾਈ ਕਰਕੇ ਕੀ ਲੈਣਾ ਸੀਗਾ। ਮੀਆਂ ਬੀਬੀ ਦਾ ਵੀ ਇਹੀ ਹਾਲ ਹੁੰਦਾ, ਤੇ ਜਦੋਂ ਤੁਰ ਜਾਂਦਾ ਤੇ ਫਿਰ ਇੱਕ ਦੂਜੇ ਨੂੰ ਯਾਦ ਕਰਕੇ ਰੋਂਦੇ ਨੇ। ਧਿਆਨ ਦੇਣਾ, ਲੜਾਈ ਰਹਿਤ ਆ, ਉਹ ਕਿਸੇ ਨਾਲ ਝਗੜਾ ਨਹੀਂ ਕਰਦਾ, ਲੜਾਈ ਨਹੀਂ ਕਰਦਾ ਗਾ। ਧਿਆਨ ਦੇਣਾ। ਅਜੂਝ ਹੈ, ਅਜੰਜ ਹੈ, ਅਮੀਕ ਹੈ, ਰਫੀਕ ਹੈ, ਅਥਾਹ ਹੈ, ਉਹਦਾ ਕੋਈ ਵੀ ਪਾਰਾਵਾਰ ਨਹੀਂ, ਗਿਣਤੀ ਨਹੀਂ ਗਿਣੀ ਸਕਦਾ ਉਹਦੀ। ਜਿਵੇਂ ਆਪਾਂ ਮਾਲਾ ਦੇ ਮਣਕੇ ਗਿਣਦੇ ਹਾਂ ਤੇ ਵਾਹਿਗੁਰੂ ਵਾਹਿਗੁਰੂ ਬੋਲਦੇ ਹਾਂ, ਪਰ ਉਹ ਇਹ ਗਿਣਤੀ ਦੇ ਵਿੱਚ ਨਹੀਂ ਆਉਣ ਵਾਲਾ। ਮਿੱਤਰ ਰੂਪ ਹੈ, ਸਾਰਿਆਂ ਦੇ ਵਿੱਚ ਹੈ ਤੇ ਸਾਰਿਆਂ ਦਾ ਮਿੱਤਰ ਹੈ। ਜਿਹੜੇ ਸਾਰੇ ਆਪਾਂ ਸਾਰੇ ਮਿੱਤਰ ਬਣਾਉਣੇ ਨਾ ਆਪਾਂ, ਉਹਦਾ ਰੱਬ ਨਹੀਂ ਮਿੱਤਰ ਹੁੰਦਾ। ਤੇ ਜਿਹੜਾ ਰੱਬ ਨੂੰ ਮਿੱਤਰ ਬਣਾ ਲੇ, ਉਹਨੂੰ ਬਹੁਤੇ ਮਿੱਤਰਾਂ ਦੀ ਲੋੜ ਨਹੀਂ ਪੈਂਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਧੰਧ ਹੈ, ਅਬੰਧ ਹੈ, ਧੰਦਿਆਂ ਤੋਂ ਰਹਿਤ। ਆਪਾਂ ਸਾਰੀ ਜ਼ਿੰਦਗੀ ਧੰਦਿਆਂ ਦੇ ਵਿੱਚ, ਮਾਇਆ ਦੇ ਜਾਲ ਵਿੱਚ ਫਸੇ ਰਹਿੰਦੇ ਹਾਂ। ਬੰਧਨਾਂ ਤੋਂ ਰਹਿਤ, ਆਪਾਂ ਸਾਰੀ ਜ਼ਿੰਦਗੀ ਬੰਧਨਾਂ ਦੇ ਵਿੱਚ ਫਸੇ ਰਹਿੰਦੇ ਹਾਂ। ਨਿਰਬੂਝ ਹੈ, ਅਸੂਝ ਹੈ, ਜਾਣਨ ਤੋਂ ਪਰੇ ਹੈ ਤੇ ਸਮਝ ਤੋਂ ਵੀ ਪਰੇ ਹੈ, ਕਲਪਨਾ ਤੋਂ ਵੀ ਪਰੇ ਹੈ। ਅਕਾਲ ਹੈ, ਅਜਾਲ ਹੈ, ਨਾਮ ਰਹਿਤ ਹੈ, ਜਾਲ ਬੰਧਨਾਂ ਤੋਂ ਰਹਿਤ। ਅਲਾਹ ਹੈ, ਅਜਾਹ ਹੈ, ਅਚਲ ਰੂਪ ਹੈ, ਜਗ੍ਹਾ ਰਹਿਤ ਹੈ, ਕੋਈ ਉਹਦਾ ਜਗ੍ਹਾ ਨਹੀਂ, ਕੋਈ ਘਰ ਨਹੀਂ ਉਹਦਾ। ਅਨੰਤ ਹੈ, ਮਹੰਤ ਹੈ, ਬੇਅੰਤ ਹੈ ਤੇ ਵੱਡਾ ਹੈ। ਅਲੀਕ ਹੈ, ਨਿਰਸੀਕ ਹੈ, ਕਲੰਕ ਰਹਿਤ ਹੈ। ਆਪਾਂ ਨੂੰ ਕਲੰਕ ਲੱਗ ਜਾਂਦਾ ਹੈ, ਉਹ ਕਲੰਕ ਨਹੀਂ ਲੱਗਦਾ, ਉਹਨੂੰ ਕਹਿੰਦੇ ਨਿਹਕਲੰਕ ਅਵਤਾਰ, ਜਿਹਨੂੰ ਕੋਈ ਵੀ ਕਲੰਕ ਨਾ ਲੱਗੇ।
ਤੇ ਸਰੀਕੇ ਰਹਿਤ ਆ, ਆਪਣੇ ਸਰੀਕੇ ਹੁੰਦੇ ਆ, ਕਬੀਲੇ ਹੁੰਦੇ ਆ, ਇੱਕ ਦੂਜੇ ਦੇ ਦੇਣਦਾਰ ਹੁੰਦੇ, ਇੱਕ ਦੂਜੇ ਦੇ ਕਾਣੇ ਹੁੰਦੇ ਆ। ਤੇ ਆਪਾਂ ਇੱਕ ਦੂਜੇ ਨੂੰ ਗੱਲ ਕਹਿ ਨਹੀਂ ਸਕਦੇ ਸੱਚੀ, ਨਹੀਂ ਵੀ ਰਿਸ਼ਤੇਦਾਰੀ 'ਚ ਫਰਕ ਪੈ ਜਾਵੇਗਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸੇ ਕਰਕੇ ਉਹਨੇ ਸੱਚ ਬੋਲ ਦੇਣਾ ਜਿਹੜਾ ਸੱਚਾ ਬੰਦਾ ਹੁੰਦਾ। ਉਹ ਆਂਹਦਾ ਦੁਨੀਆ ਇੱਕ ਪਾਸੇ, ਪਰਿਵਾਰ ਇੱਕ ਪਾਸੇ, ਮਾਂ ਪਿਓ ਇੱਕ ਪਾਸੇ, ਨਗਰ ਇੱਕ ਪਾਸੇ, ਮੈਂ ਸੱਚ ਕਹੂੰਗਾ ਭਣਾ ਦੀ ਨਗਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਚ ਆਖਿਆ, ਦੁਨੀਆ ਇੱਕ ਪਾਸੇ ਹੋ ਗਈ। ਤੇ ਜਦੋਂ ਸੱਚ ਦਾ ਪਤਾ ਲੱਗਿਆ, ਸਾਰੀ ਦੁਨੀਆ ਸੱਚ ਨਾਲ ਖੜ ਗਈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਿਰਲੰਭ ਹੈ, ਅਸੰਭ ਹੈ, ਆਸਰੇ ਰਹਿਤ, ਆਪ ਇੱਕ ਦੂਜੇ ਦੇ ਆਸਰੇ ਹੁੰਦੇ। ਆਪਣੇ ਆਪ ਤੋਂ ਪ੍ਰਕਾਸ਼ ਆ, ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ ਗਾ। ਅਗੰਮ ਹੈ, ਅਜੰਮ ਹੈ, ਪਹੁੰਚ ਤੋਂ ਪਰੇ ਹੈ, ਜਨਮ ਤੋਂ ਰਹਿਤ ਹੈ। ਅਭੂਤ ਹੈ, ਅਛੂਤ ਹੈ, ਪੰਜ ਤੱਤ ਤੋਂ ਰਹਿਤ ਹੈ। ਛੋਹ ਤੋਂ ਪਰੇ ਆ, ਉਹਨੂੰ ਛੋਹ ਨਹੀਂ ਸਕਦੇ, ਉਹਨੂੰ ਦੇਖ ਨਹੀਂ ਸਕਦੇ, ਉਹਨੂੰ ਸੁਣ ਨਹੀਂ ਸਕਦੇ। ਤੇ ਫੇਰ ਉਹਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਭਜਨ ਬੰਦਗੀ ਕਰਕੇ ਮਹਿਸੂਸ ਕਰ ਸਕਦੇ ਹਾਂ। ਜਿਵੇਂ ਇੱਕ ਪੱਥਰ ਨੂੰ ਚੱਟਦੇ ਹਾਂ, ਉਹਦੇ ਵਿੱਚ ਮਲੂਮਾ ਜਿਹਾ ਸਵਾਦ ਨਮਕ ਦਾ ਆਉਂਦਾ ਹੈ। ਇਸੇ ਤਰ੍ਹਾਂ ਪ੍ਰਮਾਤਮਾ ਨੂੰ ਮਹਿਸੂਸ ਕਰ ਸਕਦੇ ਹਾਂ, ਜਿਵੇਂ ਠੰਡ ਤੇ ਗਰਮੀ ਮਹਿਸੂਸ ਕਰ ਸਕਦੇ ਹਾਂ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਈਆਂ, ਸ਼ਬਦ ਗਾਵਣ।